Community policing special DGP Punjab ਅਤੇ ਚੰਡੀਗੜ੍ਹ ਗੁਰਪ੍ਰੀਤ ਦਿਓ ਦੇ ਦਿਸ਼ਾ ਨਿਰਦੇਸ਼ਾਂ ਅਤੇ ਐਸਪੀ ਹੈੱਡਕੁਆਰਟਰ ਮਨੋਜ ਕੁਮਾਰ ਦੀਆਂ ਹਦਾਇਤਾਂ ਅਨੁਸਾਰ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾਉਣ ਅਤੇ ਸੜਕ ਸੁਰੱਖਿਆ ਨਿਯਮਾਂ ਸੰਬੰਧੀ ਇੱਕ ਸੈਮੀਨਾਰ ਮੁਕੇਰੀਆਂ ਥਾਣਾ ਦੇ ਸਾਂਝ ਕੇਂਦਰ ਵਿਖੇ ਸਾਂਝ ਕੇਂਦਰ ਇੰਚਾਰਜ ASI ਹਰਪਾਲ ਸਿੰਘ ਦੀ ਅਗਵਾਈ ਵਿੱਚ ਆਯੋਜਿਤ ਕੀਤਾ ਗਿਆ, ਜਿਸ ਵਿੱਚ ਨਸ਼ੇ ਦੀ ਰੋਕਥਾਮ ਅਤੇ ਮਾੜੇ ਪ੍ਰਭਾਵਾਂ ਦੇ ਨਾਲ-ਨਾਲ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਨਿਯਮਾਂ ਬਾਰੇ ਜਾਣੂ ਕਰਵਾਉਂਦੇ ਹੋਏ ਸਾਂਝ ਕੇਂਦਰ ਦੇ ਇੰਚਾਰਜ ASI ਹਰਪਾਲ ਸਿੰਘ ਹੋਰਾਂ ਜਨਤਾ ਨੂੰ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਸਾਂਝੀ ਕਰਨ ਅਤੇ ਨਸ਼ੇ ਦਾ ਸੇਵਨ ਕਰਨ ਵਾਲੇ ਨੌਜਵਾਨਾਂ ਦੇ ਇਲਾਜ ਲਈ ਉਹਨਾਂ ਦੀ ਮਦਦ ਕਰਨ ਲਈ ਪੁਲਿਸ ਨੂੰ ਸੂਚਿਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਸੈਮੀਨਾਰ ਵਿੱਚ ਹਾਜ਼ਰ ਨੌਸ਼ਹਿਰਾ ਪੱਤਨ ਦੇ ਸਰਪੰਚ ਬਲਵੀਰ ਸਿੰਘ ਟੀਟਾ ਹੋਰਾਂ ਵੀ ਇਸ ਸੈਮੀਨਾਰ ਨੂੰ ਲੋਕਾਂ ਲਈ ਜਾਣਕਾਰੀ ਭਰਪੂਰ ਦੱਸਦਿਆਂ ਸਾਂਝ ਕੇਂਦਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ASI Pawan Kumar, constable Meenakshi Devi, constable Jaswinder Kaur ਤੋਂ ਇਲਾਵਾ ਸ਼ਹਿਰ ਅਤੇ ਪਿੰਡਾਂ ਤੋਂ ਆਏ ਲੋਕ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਸਾਂਝ ਕੇਂਦਰ ਮੁਕੇਰੀਆਂ ਵੱਲੋਂ ਜੋ ਸਟਾਫ ਹੈ, ਉਹਨਾਂ ਵੱਲੋਂ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਮਾਨਯੋਗ ਸਪੈਸ਼ਲ DGP community policing ਤੇ ਸਾਡੇ ਮਾਨਯੋਗ SP ਸਥਾਨਕ ਸਾਹਿਬ ਦੇ ਹੁਕਮਾਂ ਅਨੁਸਾਰ ਲੋਕਾਂ ਨੂੰ ਜਿਹੜਾ ਨਸ਼ਿਆਂ ਬਾਰੇ ਤੇ ਰੋਡ ਸੇਫਟੀ ਬਾਰੇ ਜਾਣੂ ਕਰਾਇਆ ਗਿਆ ਤੇ ਰੋਡ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ, ਨਿਯਮ ਹੈ, ਉਹਨਾਂ ਦੇ ਵੱਧ ਤੋਂ ਵੱਧ ਪਾਲਣਾ ਕਰਨ ਦੀ ਹਦਾਇਤ ਕੀਤੀ ਗਈ ਲੋਕਾਂ ਨੂੰ ਤੇ ਨਸ਼ਿਆਂ ਬਾਰੇ ਜੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹਦੇ ਬਾਰੇ ਦੱਸਣ ਬਾਰੇ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ।
ਅੱਜ ਥਾਣਾ ਸਾਂਝ ਕੇਂਦਰ ਮੁਕੇਰੀਆਂ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਪੁਲਿਸ ਵਿਭਾਗ ਵੱਲੋਂ ਇਹ ਨਸ਼ਿਆਂ ਬਾਰੇ ਦੱਸਿਆ ਪਿਆ ਔਰ ਦੂਸਰਾ ਰੋਡ ਦੇ ਨਿਯਮਾਂ ਬਾਰੇ ਦੱਸਿਆ ਗਿਆ ਵੀ ਕੋਈ ਵੀ ਸਾਡਾ ਜਿਹੜਾ ਕੀ ਆ ਕਿ ਫੋਨ ਵਗੈਰਾ ਨਾ ਯੂਜ਼ ਕਰੋ ਡਰਾਈਵਿੰਗ ਵੇਲੇ ਔਰ ਸੇਫ ਧਿਆਨ ਨਾਲ ਗੱਡੀ ਚਲਾਓ, ਮਤਲਬ ਜਾਨਾਂ ਬਹੁਤ ਕੀਮਤੀ ਹੈ। ਔਰ ਸਾਨੂੰ ਕੋਈ ਵੀ ਇਲਾਕੇ ਵਿੱਚ ਕੋਈ ਵੀ ਇਹੋ ਜਿਹਾ ਕੋਈ ਨਸ਼ਾ ਵੇਚਦਾ ਤੇ ਪੁਲਿਸ ਦੀ ਸਹਾਇਤਾ ਕਰੋ। ਔਰ ਜੇ ਹੋਰ ਵੀ ਕੋਈ ਸਾਡਾ ਕੋਈ ਪੁਲਿਸ ਮੁਲਾਜ਼ਮ ਵਿੱਚ ਇਨਵੋਲਵ ਆ, ਉਹਦੇ ਬਾਰੇ ਵੀ ਸਾਨੂੰ ਜਾਣੂ ਕਰਾਇਆ ਜਾਂ ਅਫਸਰਾਂ ਨੂੰ ਦੱਸ ਸਕੀਏ। ਤੇ ਬਹੁਤ ਵਧੀਆ ਉਪਰਾਲਾ ਜਿਹੜਾ ਇਹਦਾ ਆਪਣੇ ਕੈਂਪ ਲਗਾ ਕੇ ਸਾਨੂੰ ਜਨਤਾ ਨੂੰ ਜਾਗਰੂਕ ਕਰ ਰਹੇ ਆ। ਔਰ ਇੱਦਾਂ ਦੇ ਉਪਰਾਲੇ ਜਿਹੜੇ ਪੁਲਿਸ ਨੂੰ ਕਰਦੇ ਰਹਿਣਾ, ਜੋ ਕਿ ਲੋਕ ਜੋ ਜਾਗਰੂਕ ਰਹਿਣ।